ਕਿਸਾਨ ਆਪਣੀ ਫਸਲ ਨੂੰ ਪੁੱਤਾਂ ਵਾਂਗੂ ਪਾਲਦਾ ਹੈ, ਛੇ ਮਹੀਨੇ ਦੇ ਵਿੱਚ ਕਾਫੀ ਮਿਹਨਤ ਕਰਦਾ ਹੈ। ਜਦੋਂ ਪਾਣੀ ਲਗਾਉਣਾ ਹੈ, ਦਵਾਈਆਂ ਫਸਲ ਦੇ ਵਿੱਚ ਪਾਉਣੀਆਂ ਨੇ, ਤਾਂ ਇੱਕ ਆਸ ਹੁੰਦੀ ਹੈ ਛੇ ਮਹੀਨੇ ਬਾਅਦ ਕਿ ਕਿਤੇ ਨਾ ਕਿਤੇ ਹੁਣ ਵਧੀਆ ਫਸਲ ਹੋਏਗੀ, ਉਸ ਫਸਲ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਜਾਂ ਫਿਰ ਕਰਜ਼ਾ ਉਤਾਰਾਂਗਾ। ਕਿਉਂਕਿ ਪੰਜਾਬ ਨੂੰ ਸੋਨੇ ਚਿੜੀ ਕਿਹਾ ਜਾਂਦਾ, ਕਿਉਂਕਿ ਸੋਨੇ ਚਿੜੀ ਇਸ ਕਰਕੇ ਕਿਹਾ ਜਾਂਦਾ ਕਿ ਫਸਲਾਂ ਜਿਹੜੀਆਂ ਨੇ ਉਹ ਸੋਨੇ ਵਰਗੀਆਂ ਉੱਗਦੀਆਂ ਨੇ। ਅੱਜ ਕੱਲ੍ਹ ਕਣਕ ਦੀਆਂ ਫਸਲਾਂ ਪੱਕੀਆਂ ਹੋਈਆਂ ਨੇ, ਵਢਾਈ ਦੇ ਉੱਤੇ ਆਈਆਂ ਹੋਈਆਂ ਨੇ, ਵਿਸਾਖੀ ਨੂੰ ਦਾਤੀ ਪੈ ਜਾਂਦੀ ਹੈ ਜੋ ਕਿ ਵਢਾਈ ਨੂੰ ਕਣਕ ਨੂੰ ਲੈ ਕੇ। ਪਰ ਇਸ ਦੇ ਵਿੱਚ ਕਈ ਵਾਰ ਅੱਗ ਲੱਗਣ ਦੀ ਘਟਨਾਵਾਂ ਵੀ ਸਾਹਮਣੇ ਆਉਂਦੀਆਂ ਨੇ। ਉਹਨਾਂ ਦਾ ਕਾਰਨ ਸ਼ਾਰਟ ਸਰਕਟ ਹੋ ਜਾਂਦਾ ਹੈ ਜਾਂ ਫਿਰ ਬੀੜੀ ਸਿਗਰਟ ਦੇ ਨਾਲ ਕਈ ਵਾਰ ਕਈ ਲੋਕ ਜਾਣਬੁੱਝ ਕੇ ਵੀ ਲਗਾ ਦਿੰਦੇ ਨੇ। ਕਈ ਇੱਦਾਂ ਦੇ ਸ਼ਰੀਕ ਵੀ ਹੁੰਦੇ ਨੇ ਕਿ ਦੂਜੇ ਦੀ ਫਸਲ ਨੂੰ ਵੇਖ ਕੇ ਜਰਦੇ ਵੀ ਨਹੀਂ। ਤਾਂ ਤੁਸੀਂ ਦੇਖੋ ਕਿ ਇੱਕ ਟਰਾਂਸਫਾਰਮ ਹੈ ਜੋ ਕਿ ਤੁਸੀਂ ਇੱਕ ਨਹੀਂ ਕਈ ਜਿਹੜੀਆਂ ਫਸਲਾਂ ਦੇ ਵਿੱਚ ਇਸ ਤਰੀਕੇ ਦੇ ਟਰਾਂਸਫਾਰਮ ਵੇਖੇ ਹੋਣਗੇ ਜਿਨ੍ਹਾਂ ਦੀ ਤਾਰਾਂ ਬਿਲਕੁਲ ਨੀਚੇ ਨੇ, ਜੋ ਕਿ ਫਸਲ ਨੂੰ ਬੜਾ ਨੁਕਸਾਨ ਪਹੁੰਚਾ ਸਕਦੀਆਂ ਨੇ। ਇੱਕ ਚੰਗਿਆੜਾ ਵੀ ਪੂਰੀ ਛੇ ਮਹੀਨੇ ਦੀ ਕੀਤੀ ਹੋਈ ਮਿਹਨਤ ਨੂੰ ਖਤਮ ਕਰ ਦਿੰਦੀ ਹੈ। ਤਾਂ ਇਸ ਨੂੰ ਲੈ ਕੇ ਬਿਜਲੀ ਵਿਭਾਗ ਨੂੰ ਵੀ ਬਾਰ-ਬਾਰ ਕਿਸਾਨਾਂ ਵੱਲੋਂ ਕਿਹਾ ਜਾਂਦਾ ਕਿ ਸਾਡੇ ਟਰਾਂਸਫਾਰਮ ਜਿਹੜੇ ਨੇ ਉਹ ਸ਼ਿਫਟ ਕੀਤੇ ਜਾਣ ਜਾਂ ਫਿਰ ਉਹਨਾਂ ਦਾ ਕੋਈ ਤਾਰਾਂ ਦਾ ਇੰਤਜ਼ਾਮ ਕੀਤਾ ਜਾਵੇ। ਸਾਡੇ ਨਾਲ ਜਗਦੀਪ ਰਾਣਾ ਸਰਪੰਚ ਨੇ, ਜੋ ਕਿ ਹਲਕਾ ਖਰੜ ਦੇ ਬਲਾਕ ਮਾਜਰੀ ਮਾਜਰੀ ਪਿੰਡ ਤੋਂ ਸਰਪੰਚ ਵੀ ਰਹੇ ਨੇ। ਸਰਪੰਚ ਸਾਹਿਬ, ਬਹੁਤ ਮਿਹਨਤ ਕਰਦਾ ਕਿਸਾਨ, ਛੇ ਮਹੀਨੇ ਆਪਣੀ ਪੁੱਤਾਂ ਵਾਂਗੂ ਪਾਲਦਾ ਫਸਲ ਨੂੰ, ਪਰ ਛੇ ਮਹੀਨੇ ਬਾਅਦ ਬਹੁਤ ਵੱਡੀ ਆਸ ਹੁੰਦੀ ਹੈ ਕਿ ਕਰਜ਼ਾ ਵੀ ਉਤਰੇਗਾ ਤੇ ਆਪਣੇ ਬੱਚਿਆਂ ਵਾਸਤੇ ਵਧੀਆ ਖੁਸ਼ਹਾਲ ਜੀਵਨ ਵੀ ਅੱਗੇ ਰਹੇਗਾ। ਪਰ ਕਈ ਵਾਰ ਇਸ ਤਰੀਕੇ ਦੀਆਂ ਅਣਹੋਣੀਆਂ ਵਰਤ ਜਾਂਦੀਆਂ ਜਿਹਦੇ ਨਾਲ ਕਿ ਕਿਸਾਨ ਫਿਰ ਭੁੱਬਾਂ ਮਾਰ ਕੇ ਰੋਂਦਾ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਬਈ ਜਿਹੜਾ ਤੁਸੀਂ ਇਹ ਮੌਕੇ ਤੇ ਦੇਖ ਰਹੇ ਹੈ, ਇਹ ਇੰਨੀ ਭਾਰੀ ਲਾਪਰਵਾਹੀ ਹੈ। ਇਹ ਮੈਂ ਕਿਸਾਨ ਦੇ ਵੀ ਕਹੂੰਗਾ, ਇਕੱਲੇ ਮੈਂ ਬਿਜਲੀ ਵਿਭਾਗ ਦੇ ਨਹੀਂ ਕਹਿੰਦਾ ਹੈ। ਇਹ ਕਿਸਾਨ ਨੂੰ ਰਿਪੋਰਟ ਦੇ, ਅਗਰ ਕੋਈ ਐਸੇ ਕਾਰਨ ਬਿਜਲੀ ਵਾਲੇ ਕਹਿੰਦੇ ਸਾਡੇ ਕੋਲ ਲੇਬਰ ਨਹੀਂ ਹੈ, ਕੁਝ ਨਹੀਂ ਹੈ, ਤਾਂ ਅਗਰ ਉਹ ਹੱਥ ਖੜੇ ਕਰ ਜਾਂਦੇ ਹੈ ਤਾਂ ਆਪਣੀ ਕਣਕ ਬਚਾਉਣੇ ਵਾਸਤੇ ਕਿਸਾਨ ਨੂੰ ਉਪਰਾਲਾ ਕਰਨਾ ਚਾਹੀਦਾ ਹੈ। ਜੋ ਮਰਜ਼ੀ ਕਰੇ, ਜਾਂ ਮੋਟਰ ਦਾ ਇਹਦਾ ਗੇਰ ਕੇ ਰੱਖੋ, ਕਿਸੇ ਨੇ ਕੱਟ ਕੇ ਰੱਖੋ ਜਾਂ ਡੰਡੇ ਲਾਓ, ਜੋ ਮਰਜ਼ੀ ਕਰੋ, ਲੇਕਿਨ ਇਸ ਟਾਈਮ ਐਡਾ ਬੜਾ ਰਿਸਕ ਹੈ ਇਹ। ਇਹ ਇੱਕ ਦਸ ਵੀਹ ਕਿੱਲਿਆਂ ਦੀ ਗੱਲ ਨਹੀਂ ਹੈ, ਇਹ ਤਾਂ ਕਈ ਸੈਂਕੜੇ ਕਿੱਲਿਆਂ ਤੱਕ ਅੱਗ ਜਾ ਸਕਦੀ, ਪਿੰਡ ਵਿੱਚ ਵੀ ਜਾ ਸਕਦੀ ਹੈ। ਤਾਂ ਮੇਰੀ ਬਿਜਲੀ ਵਿਭਾਗ ਨੂੰ ਇਹ ਬੇਨਤੀ ਹੈ ਕਿ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਖਾਸ ਕਰਕੇ ਧਿਆਨ ਰੱਖੋ, ਕਿਉਂਕਿ ਇਹ ਪੰਦਰਾਂ ਵੀਹ ਦਿਨ ਸਾਡੇ ਵਾਸਤੇ ਬਹੁਤ ਰਿਸਕੀ ਹੈ, ਲੇਕਿਨ ਇੱਧਰ ਧਿਆਨ ਨਹੀਂ ਦਿਆ ਜਾਂਦਾ। ਇਹ ਬਿਲਕੁਲ ਪਹੀ ਤੇ ਟਰਾਂਸਫਾਰਮ ਹੈ। ਇਹ ਇਹ ਪਿਛਲੇ ਸਾਲ ਵੀ ਐਵੇਂ ਦਾ ਤੇ ਹੁਣ ਵੀ ਐਵੇਂ ਹੈ। ਤਾਰਾਂ ਸਿਰਫ ਡੇਢ ਦੋ ਫੁੱਟ ਉੱਪਰ ਨੰਗੀਆਂ, ਉਹ ਵੀ ਉਹ ਵੀ ਨੰਗੀਆਂ ਤਾਰਾਂ ਹੈ। ਜੇ ਐਵੇਂ ਬੱਚਾ ਕੱਖ ਵੱਢਣ ਆ ਗਿਆ, ਬੱਕਰੀ ਨੇ ਮੂੰਹ ਪਾ ਲਿਆ, ਨੁਕਸਾਨ ਬਹੁਤ ਤਕੜਾ ਹੋਏਗਾ।
ਸਰਪੰਚ ਸਾਹਿਬ, ਕਿਵੇਂ ਦਾ ਜਿਹੜਾ ਸੁਝਾਅ ਤੁਸੀਂ ਦਿੰਦੇ ਹੋ ਕਿਸਾਨਾਂ ਨੂੰ ਕਿ ਟਰਾਂਸਫਾਰਮ ਦੇ ਨਜ਼ਦੀਕ ਤੋਂ ਕਣਕ ਕੱਟ ਦਿੱਤੀ ਜਾਵੇ ਜਾਂ ਫਿਰ ਕੋਈ ਹੋਰ ਕੀ ਸੁਝਾਅ ਨੇ ਤੁਹਾਡੇ ਕੋਲ?
ਦੇਖੋ, ਪਹਿਲੀ ਤਾਂ ਗੱਲ ਦਾ ਜਿੱਥੇ ਟਰਾਂ- ਜਿੱਥੇ ਟਰਾਂਸਫਾਰਮ ਲੱਗਿਆ ਵਾ, ਉਹਦੇ ਨਾਲ ਨਾਲ ਹਰੇਕ ਕਿਸਾਨ ਦੇ ਕੋਲ ਡੰਗਰ ਵੱਛਾ ਹੁੰਦਾ ਹੈ। ਇਹਦੇ ਨਾਲ ਦੋ ਕਿਆਰੇ ਬਰਸੀਨ ਦੇ ਬੀਜ ਲਓ, ਅਗਰ ਐਸੀ ਗੱਲ ਹੁੰਦੀ ਹੈ ਤਾਂ ਅੱਗ ਜਿਹੜੀ ਅੱਗੇ ਨਹੀਂ ਵਧੂਗੀ, ਜਾਂ ਇਹ ਖਾਲੀ ਛੱਡ ਦਿਓ, ਉਹਦੇ ਵਿੱਚ ਵੀ ਕੋਈ ਨੁਕਸਾਨ ਨਹੀਂ ਹੈ।
ਹਾਂਜੀ,
ਲੇਕਿਨ ਹੁਣ ਬਹੁਤ ਭਾਰੀ ਰਿਸਕ ਹੈ, ਤਾਂ ਮੈਂ ਕਿਸਾਨ ਵੀਰਾਂ ਨੂੰ ਅਪੀਲ ਕਰੂੰਗਾ, ਜਿੱਥੇ ਟਰਾਂਸਫਾਰਮ ਲੱਗਿਆ ਵਾ ਹੈ ਉੱਥੇ ਉਹ ਜਗ੍ਹਾ ਖਾਲੀ ਛੱਡ ਦਿਓ ਜਾਂ ਫਿਰ ਉਹਨੂੰ ਵਾਹ ਕੇ ਛੱਡ ਦਿਓ, ਮਹੀਨੇ ਡੇਢ ਮਹੀਨੇ ਵਾਹੁੰਦੇ ਰਹੋ। ਹਾਂ, ਜਿਹੜੀਆਂ ਇਹ ਤਾਰਾਂ ਹੈ ਇਹਨਾਂ ਨੂੰ ਖਾਸ ਤੌਰ 'ਤੇ ਉੱਪਰ ਲਵਾਓ, ਇਹਦਾ ਬਹੁਤ ਭਾਰੀ ਨੁਕਸਾਨ ਹੋ ਸਕਦਾ।
ਬਿਲਕੁਲ। ਤੇ ਸੋਮਾ ਜੀ ਸਾਡੇ ਨਾਲ ਨੇ। ਸੋਮਾ ਜੀ, ਜਿਸ ਤਰੀਕੇ ਨਾਲ ਹੁਣ ਇਹ ਥੋੜ੍ਹੇ ਕੁ ਦਿਨ ਨੇ, ਅਗਰ ਕਿਸਾਨ ਪੂਰੀ ਜਿਹੜੀ ਆਪਣੀ ਅ, ਤਨਦੇਹੀ ਦੇ ਨਾਲ ਕਿਤੇ ਨਾ ਕਿਤੇ ਇਸ ਫਸਲ ਨੂੰ ਸੰਭਾਲ ਲਵੇ ਤਾਂ ਕਿਤੇ ਨਾ ਨੁਕਸਾਨ ਤੋਂ ਬਚ ਸਕਦਾ ਹੈ। ਤਾਂ ਲੱਗਦਾ ਕਿ ਕਿਤੇ ਨਾ ਕਿਤੇ ਮਿੱਟੀ ਦੇ, ਰੇਤੇ ਦੇ ਜਿਹੜੇ ਥੈਲੇ ਭਰ ਕੇ ਵੀ ਰੱਖ ਲੈਣੇ ਚਾਹੀਦੇ ਨੇ, ਜੇ ਕਿ ਉਹ ਅੱਗ ਲੱਗਣ ਦੀ ਘਟਨਾਵਾਂ ਸਾਹਮਣੇ ਆ, ਥੋੜ੍ਹੀ ਬਹੁਤੀ ਅੱਗ ਨੂੰ ਬੰਦਾ ਕਾਬੂ ਕਰ ਲੈਂਦਾ ਹੈ। ਪਾਣੀ ਦੇ ਟੈਂਕਰ ਪਿੰਡਾਂ ਦੇ ਵਿੱਚ ਭਰ ਕੇ ਰੱਖਣੇ ਚਾਹੀਦੇ ਨੇ ਕਿ ਪਿੰਡ ਦੇ ਵਿੱਚ ਅਨਾਉਂਸਮੈਂਟ ਹੋ ਜੇ, ਨਾਲ ਦੀ ਨਾਲ ਪਾਣੀ ਇੱਥੇ ਪਹੁੰਚ ਜੇ। ਤਾਂ ਕਿ- ਕਿਵੇਂ ਦੇ ਹੋਰ ਤੁਸੀਂ ਲੱਗਦਾ ਕਿ ਇਸ ਤਰੀਕੇ ਦੇ ਸੁਝਾਅ ਦੱਸੋ?
ਦੇਖੋ ਜੀ, ਜ਼ਰੂਰੀ ਹੈ ਤਾਂ ਥੋੜੀ ਗੱਲ ਵੀ ਇਹ ਲਾਜ਼ਮੀ ਆਪਣਾ ਕੋਈ ਨਾ ਕੋਈ ਇੰਤਜ਼ਾਮ ਕਰਨਾ ਚਾਹੀਦਾ, ਪਰ ਸਰਕਾਰ ਦਾ ਕੋਈ ਇੰਤਜ਼ਾਮ ਨਹੀਂ ਹੈ।
ਹਾਂਜੀ, ਹੂੰ
ਹਾਂ, ਸਰਕਾਰ ਦਾ ਕੋਈ ਇੰਤਜ਼ਾਮ ਨਹੀਂ। ਚਲੋ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਕਿਹਾ ਵੀ ਟਰਾਂਸਫਾਰਮਰ ਦੇ ਕੋਲ ਤੇ ਸਾਫ਼ ਕਰ ਦਿਓ, ਹੁਣ ਪੱਚੀ ਕਿੱਲਿਆਂ ਤਾਰਾਂ ਪਿੱਛੇ ਕਿੱਥੇ ਸਾਫ਼ ਕਰਦੀ ਕਿੱਥੇ ਕਿੱਥੇ।
ਹੂੰ
ਹੁਣ ਕੰਪੈਨ ਨਾ ਆਉਣਾ, ਕੰਪੈਨ ਨਾਲ ਡੰਡਾ ਗਿਰ ਕੇ ਕੰਪੈਨ ਵੱਢਣਾ ਪੈਂਦਾ, ਇਹ ਚੱਕਣੀਆਂ ਪੈਂਦੀਆਂ ਤਾਰਾਂ, ਕੰਪੈਨ ਵੀ ਨਹੀਂ ਜਦੇ ਫੱਜਦੀ ਇਹਨਾਂ ਚ।
ਹੂੰ
ਜਿਹੜੀ ਗਿਆਰਾਂ ਹਜ਼ਾਰ ਹੈ ਵੀ ਜ਼ਮੀਨ ਨੀਵੀਂ ਹੈ, ਬਹੁਤ ਢਿੱਲੀਆਂ ਜੀ, ਬਹੁਤ।
ਤਾਰਾਂ ਢਿੱਲੀਆਂ ਨੇ।
ਕਈ ਵਾਰ ਮੈਂ ਤਾਂ ਵਿਭਾਗ ਚ ਕਹਿ ਲਿਆ, ਗਾਹਾਂ ਦੇ ਬਾਅਦ ਕਹਿੰਦਾ ਸਾਡੇ ਕੋਲ ਜੀ ਬੰਦੇ ਨਹੀਂ ਹੈ। ਐ ਜਿਹਦੇ ਜੇ ਹੱਥ ਖੜੇ ਕਰਦਾ, ਕਹਿੰਦਾ ਮੇਰੇ ਕੋਲ ਤਾਂ ਬੰਦੇ ਨਹੀਂ ਹੈ, ਮੈਂ ਕਿਆ ਕਰਾਂ। ਔਰ ਗਾਹਾਂ ਦੇ ਵਿੱਚ ਤੇ ਹੱਸ ਕੇ ਕਹਿ ਦਿੰਦੇ ਆ, ਬਹੁਤ ਬਿੱਲ ਦਿੰਦੇ ਆ, ਵਿੱਚ ਤਾਂ ਇਹ ਵੀ ਕਹਿ ਦਿੰਦੇ ਆ ਵੀ ਬਹੁਤ ਬਿੱਲ ਦਿੰਦੇ ਆ।
ਬਿਲਕੁਲ।
ਹਾਂ।
ਅੱਛਾ, ਜਿਸ ਤਰੀਕੇ ਨਾਲ ਜਦੋਂ ਅੱਗ ਲੱਗਦੀ ਹੈ ਜਾਂ ਫਿਰ ਕੋਈ ਗੜੇਮਾਰੀ ਹੋ ਜਾਂਦੀ ਹੈ, ਫਿਰ ਮੁਆਵਜ਼ਾ ਵੀ ਸਰਕਾਰਾਂ ਤੋਂ ਕਿਸ ਤਰੀਕੇ ਦਾ ਮਿਲਦਾ ਤੁਹਾਨੂੰ ਪਤਾ ਹੀ ਹੈ, ਪਰ ਹੁਣ ਕਿਸਾਨ ਕਿਵੇਂ ਸੰਭਾਲ ਰੱਖਣ ਆਪਣੀ ਫਸਲ ਦੀ?
ਦੇਖੋ ਜੀ, ਕਿਸਾਨ ਤਾਂ ਹੁਣ ਆਪੇ ਤੁਹਾਨੂੰ ਦੱਸਿਆ, ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਵੀ ਇਸ ਤਰ੍ਹਾਂ ਕਰਨਾ ਚਾਹੀਦਾ, ਇਹ ਤਾਂ ਕਰਨਾ ਹੀ ਪਊਗਾ। ਹੁਣ ਚਲੋ ਆਹ ਤਾਂ ਕਰ ਲੂੰਗੇ, ਹੁਣ ਬੰਦੇ ਨੂੰ ਕਿਸ ਤਰ੍ਹਾਂ ਬਚਾਈਏ? ਤੇ ਡੇਢ ਫੁੱਟ ਹੈ ਟੋਟਲ। ਜੇ ਕੋਈ ਅਚਾਨਕ ਨਿਆਣਾ, ਚਲੋ ਬੱਚੇ ਛੋਟੇ ਛੋਟੇ ਫਿਰਦੇ ਬਹੁਤ, ਪੱਠੇ ਬਹੁਤ ਹੈ, ਨਿਆਣੇ ਫਿਰਦੇ ਲੋਕਾਂ ਦੇ, ਆ ਦੇਖੋ ਲਾ ਤੇ ਕੱਖ ਵੱਢੇ ਹੋਏ ਆ। ਜੇ ਕਿਸੇ ਤਰ੍ਹਾਂ ਨਿਆਣੇ ਨੇ, ਕਿਸੇ ਡੰਗਰ ਨੇ, ਤਾਂ ਬਚਣ ਦੀ ਆਸ ਕੋਈ ਨਹੀਂ ਹੈ ਵੀ ਬੰਦਾ ਬਚ ਜੂਗਾ।
ਸਰਪੰਚ ਸਾਹਿਬ, ਹਲਕੇ ਦੇ ਵਿੱਚ ਜਿਸ ਤਰੀਕੇ ਨਾਲ ਹੁਣ ਕਣਕ ਦੀ ਫਸਲ ਪੱਕੀ ਹੋਈ ਹੈ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਲੱਗਦਾ ਕਿ ਇਲਾਕੇ ਦੇ ਵਿੱਚ ਖੜ੍ਹਨੀਆਂ ਚਾਹੀਦੀਆਂ ਨੇ? ਜਿਸ ਤਰ੍ਹਾਂ ਹੁਣ ਬਲਾਕ ਮਾਜਰੀ ਹੈ ਤਾਂ ਨਜ਼ਦੀਕ ਹੋਏਗੀ ਤਾਂ ਕੋਈ ਅੱਗ ਲੱਗਣ ਦੀ ਘਟਨਾਵਾਂ ਮੌਕੇ ਤੇ ਪਹੁੰਚ ਜਾਂਦੀਆਂ, ਨਹੀਂ ਤਾਂ ਖਰੜ ਤੋਂ, ਮੋਹਾਲੀ ਤੋਂ ਆਉਣਾ ਪੈਂਦਾ।
ਦੇਖੋ ਜੀ, ਇਹ ਜਿਹੜੀ ਤੁਸੀਂ ਗੱਲ ਕਹੀ ਹੈ, ਬਹੁਤ ਪਤੇ ਦੀ ਗੱਲ ਕਹੀ ਹੈ। ਇਹ ਸੁਝਾਅ ਮੈਂ ਦੋ ਸਾਲ ਪਹਿਲਾਂ ਲਿਖ ਕੇ ਵੀ ਦੇ ਚੁੱਕਿਆ। ਸਾਡੇ ਵੀ ਇੱਥੇ ਫਾਇਰ ਬ੍ਰਿਗੇਡ ਦਾ ਬਲਾਕ ਤੇ ਦਫ਼ਤਰ ਜ਼ਰੂਰ ਚਾਹੀਦਾ ਹੈ।
ਹਾਂਜੀ।
ਸਾਡਾ ਏਰੀਆ ਬਹੁਤ ਲੰਬਾ ਚਲੇ ਗਿਆ, ਕਿਤੇ ਤਾਰਾਪੁਰ ਮਾਜਰੀ ਕੋਈ ਉੱਥੇ ਹਿੱਲਾ ਹੈ ਨਹੀਂ। ਅਗਰ ਇੱਥੇ ਕੋਈ ਅਣਸੌਖੀ ਅਮ, ਅਣਚਾਹੀ ਵਾਰਦਾਤ ਹੋ ਗਈ ਅੱਗ ਦੀ, ਤਾਂ ਉਹਦਾ ਬਹੁਤ ਉਹਦਾ ਕੋਈ ਹਿੱਲਾ ਨਹੀਂ ਹੈ।
ਬਿਲਕੁਲ।
ਜਿਹੜੇ ਅਸੀਂ ਬਾਲਟੀਆਂ ਲੈ ਕੇ ਆਉਂਗੇ, ਟੈਂਕਰ ਲੈ ਕੇ ਆਉਂਗੇ, ਜਾਨੋਂ ਤਾਂ ਲਾਲ ਚੜੀ ਹੋ ਜਾਂਦੀ ਹੈ।
ਹਾਂ।
ਇਸ ਕਰਕੇ ਸਾਡੀ ਇਹ ਵੀ ਸਰਕਾਰ ਨੂੰ ਬੇਨਤੀ ਹੈ, ਇੱਕ ਸਾਡੇ ਫਾਇਰ ਬ੍ਰਿਗੇਡਰ ਦਾ ਜਿਹੜਾ ਦਫ਼ਤਰ ਹੈ, ਪਰ ਦਫ਼ਤਰ ਨਹੀਂ, ਇੱਥੇ ਫਾਇਰ ਬ੍ਰਿਗੇਡਰ ਖੜ੍ਹਾ ਹੋਣਾ ਚਾਹੀਦਾ ਹੈ।
ਚਾਹੀਦੀ ਗੱਡੀਆਂ।
ਖਾਸ ਕਰਕੇ ਇਹਨਾਂ ਦਿਨਾਂ ਬਾਅਦ ਬਹੁਤ ਜ਼ਰੂਰੀ ਹੈ।
ਬਿਲਕੁਲ।
ਇਹ ਜਿਹੜੀਆਂ ਚੀਜ਼ਾਂ ਹੈ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ ਵਧੀਆ ਕੰਮ ਕਰ ਰਹੇ ਹੈ, ਲੇਕਿਨ ਇਹਨਾਂ ਚੀਜ਼ਾਂ ਬਾਰੇ ਵੀ ਧਿਆਨ ਦਿਆ ਜਾਵੇ, ਇਹਨਾਂ ਚੀਜ਼ਾਂ ਬਾਰੇ ਵੀ ਧਿਆਨ ਦਿਆ ਜਾਵੇ। ਤੇ ਸਾਡੇ ਖੜੇ ਖੜੇ ਦੇਖੋ ਤੁਸੀਂ ਆਹ
ਬਿਲਕੁਲ, ਇੱਕ ਚੀਜ਼ ਦਿਖਾਉਂਦੇ ਆ ਤਾਂ ਬਿਲਕੁਲ ਤਸਵੀਰ ਦੇਖੋ ਅ, ਕਿ ਹੁਣ ਵੀ ਧੂੰਆਂ ਨਿਕਲ ਰਿਹਾ ਹੈ।
ਬਿਲਕੁਲ ਧੂੰਆਂ ਨਿਕਲ ਰਿਹਾ, ਹੁਣ ਵੀ ਚੰਗਿਆੜੀ ਜਿਹੜੀ ਬਿਲਕੁਲ ਉੱਠ ਰਹੀ ਹੈ ਉਸ ਤਾਰਾਂ ਦੇ ਵਿੱਚ, ਜਿਹੜੀਆਂ ਤਾਰਾਂ ਨੂੰ ਅਸੀਂ ਦਿਖਾ ਰਹੇ ਹਾਂ। ਇਹ ਤਸਵੀਰ ਦੇਖ ਲਓ ਤੁਸੀਂ ਕਿ ਹੁਣ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਹਾਦਸਾ ਵਾਪਰ ਸਕਦਾ ਹੈ। ਇਹ ਤਸਵੀਰ ਦੇਖ ਲਓ ਕਿ ਵਿੱਚੋਂ ਅ, ਧੂੰਆਂ ਨਿਕਲ ਰਿਹਾ ਹੈ। ਧੂੰਏ ਦੇ ਨਾਲ ਕਿਤੇ ਨਾ ਕਿਤੇ ਚੰਗਿਆੜੀ ਅਗਰ ਉੱਠਦੀ ਹੈ ਤਾਂ ਇਹ ਕਣਕ ਜਿਹੜੀ ਪੱਕੀ ਹੋਈ ਹੈ, ਤਾਂ ਉਹ ਪੱਕੀ ਹੋਈ ਕਣਕ ਜਿਹੜੀ ਇਸ ਅੱਗ ਦੀ ਚਪੇਟ ਦੇ ਵਿੱਚ ਆ ਸਕਦੀ ਹੈ। ਤਾਂ ਅਪੀਲ ਕਰਾਂਗੇ ਜਿੰਨੇ ਵੀ ਕਿਸਾਨ ਦੇਖ ਰਹੇ ਨੇ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤੁਸੀਂ ਵੀ ਜਿਹੜੇ ਸੁਝਾਅ ਦਿੱਤੇ ਨੇ ਅਪਣਾਓ। ਜੋ ਤੁਹਾਡੇ ਖੇਤ ਦੇ ਵਿੱਚ ਕੋਈ ਤਾਰਾਂ ਨੀਵੀਆਂ ਨੇ ਜਾਂ ਫਿਰ ਕੋਈ ਟਰਾਂਸਫਾਰਮ ਲੱਗਿਆ ਹੋਇਆ ਕਣਕ ਦੇ ਖੇਤ ਦੇ ਵਿੱਚ, ਟਰਾਂਸਫਾਰਮ ਦੇ ਨਜ਼ਦੀਕ ਤੋਂ ਕਣਕ ਕੱਟ ਲਈ ਜਾਵੇ, ਉਸ ਕ- ਉਸ ਜਗ੍ਹਾ ਨੂੰ ਬਾਹ ਲਿਆ ਜਾਵੇ। ਫਿਰ ਦੂਜੇ ਪਾਸੇ ਇਹ ਵੀ ਦੱਸ ਦਿੰਦੇ ਆ ਕਿ ਅਗਰ ਤੁਹਾਨੂੰ ਲੱਗਦਾ ਕਿ ਅੱਗ ਦਾ ਖਾਸਾ ਜ਼ਿਆਦਾ ਹੈ ਤਾਂ ਥੈਲੇ ਜਿਹੜੇ ਰੇਤੇ ਦੇ ਭਰ ਕੇ ਜਾਂ ਫਿਰ ਪਾਣੀ ਦੇ ਟੈਂਕਰ ਭਰ ਕੇ ਆਪਣੇ ਖੇਤਾਂ ਦੇ ਨਜ਼ਦੀਕ ਜ਼ਰੂਰ ਖੜ੍ਹੇ ਕਰਨੇ ਚਾਹੀਦੇ ਨੇ, ਕਿਉਂਕਿ ਥੋੜ੍ਹੇ ਕੁ ਦਿਨਾਂ ਦੀ ਗੱਲ ਹੈ, ਅਗਰ ਕੋਈ ਨੁਕਸਾਨ ਹੁੰਦਾ ਹੈ ਤਾਂ ਉਸ ਦੇ ਨਾਲ ਕਿਤੇ ਨਾ ਕਿਤੇ ਕਈ ਜਿਹੜੇ ਕਿਸਾਨਾਂ ਦਾ ਵੱਡਾ ਨੁਕਸਾਨ ਹੋ ਸਕਦਾ ਹੈ, ਫਸਲਾਂ ਤਬਾਹ ਹੋ ਸਕਦੀਆਂ ਨੇ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਟੋਰੀ ਵਧੀਆ ਲੱਗੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਖਬਰ ਪਹੁੰਚ ਸਕੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।